ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਗੁਰਵਿੰਦਰ ਨਾਲ ਮਿਲਾਉਣੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਆਜੋ ਅੱਗੇ ਵੀਡੀਓ ਕਰਦੇ ਕੰਟੀਨਿਊ। ਬਾਈ ਹੋਰ ਠੀਕ ਠਾਕ ਬਾਈ?
ਠੀਕ ਆ ਬਈ। ਠੀਕ ਠਾਕ, ਵਧੀਆ ਬਈ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਠੀਕ ਠਾਕ ਆ, ਵਧੀਆ ਬਈ।
ਰੇਟਾਂ ਦੀ ਕਿਵੇਂ ਦੱਸਾਂਗੇ ਅੱਜ ਆਪਾਂ?
ਰੇਟ ਆਪਾਂ ਜਾਇਜ਼ ਹੀ ਦੱਸਾਂਗੇ ਬਈ, ਲੈਣ ਦੇਣ ਦੇ ਜੀ ਦੱਸਾਂਗੇ।
ਠੀਕ ਹੈ ਬਾਈ, ਕਰ ਦਈਏ ਸਟਾਰਟ ਬਾਈ?
ਹਾਂਜੀ।
ਨਿਊ ਹਾਲੈਂਡ 3630 ਮਾਡਲ ਹੈਗਾ 17, ਡਿਮਾਂਡ ਹੈਗੀ ਆ ਬਾਈ ਦੀ 5,98,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਤਾਂ ਬਈ ਬਹੁਤ ਨਵਾਂ ਟਰੈਕਟਰ ਹੈਗਾ।
ਟਰਬੋ ਕਿ ਬਗੈਰ ਟਰਬੋ?
17 ਮਾਡਲ ਦਾ, ਟਰਬੋ ਜੀ ਆਉਂਦਾ, ਸਪੈਸ਼ਲ ਐਡੀਸ਼ਨ ਹੈ ਤੇ ਕਪੈਸਿਟੀ ਹੈ ਪੂਰਾ ਪਿੱਛੇ।
ਠੀਕ ਹੈ ਬਾਈ।
3 ਸਪੀਡ ਚ ਯੂਜੀ ਗੇਅਰ ਹੈ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਬਾਈ। ਜੇ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ ਰੰਗ ਪੇਂਟ ਦੀ ਬਾਈ?
ਸਾਰਾ ਓਰੀਜਨਲ ਬਈ।
ਠੀਕ ਹੈ ਬਾਈ ਜੀ। ਟਾਇਰਾਂ ਦੀ ਗੱਲ ਕਰੀਏ ਆਪਾਂ,
ਟਾਇਰ ਮੂਹਰਲੇ ਨਵੇਂ ਆ, ਮਗਰਲੇ 80 ਕੁ ਪੈਸੇ
ਕਿਹੜੀ ਕੰਪਨੀ ਦੇ ਟਾਇਰ ਆ ਬਾਈ?
ਗੁੱਡੀਅਰ ਦੇ ਆ ਬਈ ਸਾਰੇ।
ਚਾਰੇ ਬਾਈ?
ਹਾਂ ਬਈ।
ਠੀਕ ਆ ਬਾਈ।
ਇਹ ਕੰਪਨੀ ਦੇ ਫਾਈਬਰ ਹੁੱਡ ਨਾਲ ਆਉਂਦਾ ਸਪੈਸ਼ਲ ਐਡੀਸ਼ਨ ਦੇ।
ਠੀਕ ਆ ਬਾਈ। ਇਹ ਨੰਬਰ ਹਰਿਆਣਾ ਬਾਈ?
ਪਰ ਹਰਿਆਣਾ ਬਈ, ਸਾਰੇ ਹਰਿਆਣਾ ਹੀ ਆਪਣੇ ਕੋਲੇ।
ਠੀਕ ਆ ਬਾਈ। ਐਨਓਸੀ ਮਿਲ ਜੂ ਬਾਈ?
ਐਨਓਸੀ ਇਹਦੀ ਮਿਲੂਗੀ।
ਠੀਕ ਆ।
ਨਾਂ ਦਾ ਟਰੈਕਟਰ ਆ, ਫਸਟ ਓਨਰ।
ਠੀਕ ਆ ਬਾਈ। ਲੋਨ ਤਾਂ ਨਹੀਂ ਹੋਇਆ ਬਾਈ ਇਹਦੇ?
ਨਹੀਂ, ਕੈਸ਼ ਦਾ ਟਰੈਕਟਰ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ 5,98,000 ਤਾਂ ਆਪਣੀ ਡਿਮਾਂਡ ਆ ਬਾਈ। ਕੋਈ ਜਾਇਜ਼ ਆ ਮੁੱਲ ਬਾਈ?
ਆਪਾਂ ਪਹਿਲਾਂ ਹੀ ਜਾਇਜ਼ ਲਿਖਿਆ ਵੈਸੇ ਤਾਂ 580 ਦਾ ਟਰੈਕਟਰ ਦੇ ਦਾਂਗੇ।
ਨਹੀਂ ਯਾਰ, ਬਾਹਲਾ ਗੁਰਵਿੰਦਰ।
ਨਹੀਂ, ਆਪਾਂ ਜਾਇਜ਼ ਲਿਖਿਆ ਵੈਸੇ ਤਾਂ।
ਨਹੀਂ ਯਾਰ, ਹੋਰ ਮਾਰ ਹੰਬਲਾ ਮੈਂ।
ਕੋਈ ਨਹੀਂ, ਕਰਾਂਗੇ ਮੌਕੇ ਤੇ ਮੁੜਨ ਥੋੜੇ ਦਿਨ ਵੀ ਕੋਈ।
ਨਹੀਂ ਮੋੜਨ ਦਾ ਫਿਰ ਦੱਸ ਕਿੰਨੇ ਅਖੀਰ ਕਿੰਨੇ ਦਾ ਛੱਡ ਦੇਗਾ ਯਾਰ?
ਇਹ ਆਪਾਂ 75,000 ਦਾ ਦੇ ਦਾਂਗੇ।
ਹਾਂ, ਮੈਂ 70 ਦਾ ਕਰਦੇ ਯਾਰ।
ਹਾਂਜੀ। ਚੱਲ 75 ਦਾ ਕਹਿ ਲਓ, 70 ਦਾ ਫਿਰ ਆਏ ਦਾ ਵੀ ਮਾਨਤਾਨ ਕਰਨਾ ਹੀ ਪੈਂਦਾ ਉੱਥੇ।
ਬਸ 70 ਦਾ ਹੈਗਾ ਨਹੀਂ ਯਾਰ ਬਾਈ, ਮੌਕੇ ਤੇ ਮਾੜਾ ਮੋਟਾ ਕਰ ਦਈਏ ਰਾਏ ਤੋਂ।
ਹਾਂ, ਮੌਕੇ ਤੇ ਬਸ ਫਿਰ ਸਾਰਾ ਹੀ ਹੈ।
ਠੀਕ ਹੈ ਬਾਈ। ਇਹ ਤੋਂ ਬਾਅਦ 50 50 ਡੀ 2018 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 5,10,000 ਰੁਪਏ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਤੇ ਸਾਰਾ ਹੀ ਨਵਾਂ ਬਈ ਟਰੈਕਟਰ।
ਠੀਕ ਆ ਬਾਈ। ਜੇ ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਬਾਈ ਚਾਰੇ ਨਵੇਂ ਆ, 61,000 ਦਾ ਬਿੱਲ ਆ 11 ਦਾ ਟਾਇਰਾਂ ਦਾ, BKD commander ਜਮਾ ਤਾਜ਼ਾ।
ਠੀਕ ਆ ਬਾਈ। ਜੇ ਇਹਦੀ ਰੰਗ ਪੇਂਟ ਦੀ ਗੱਲ ਕਰੀਏ ਬਾਈ ਆਪਾਂ?
ਬਾਈ ਰੀਜਨਲ ਲਗਭਗ ਕੋਈ 2-4% ਕਹਿ ਨਹੀਂ ਸਕਦੇ।
ਠੀਕ ਆ ਬਾਈ। ਸਮਾਨ ਸਾਰੇ ਕੰਪਲੀਟ ਆ ਬਾਈ?
ਆ ਗਿਆ 50 ਰੁਪਏ ਦੇ।
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ 5 ਲੱਖ 10,000 ਰੁਪਏ ਡਿਮਾਂਡ।
10,000।
ਕਿੰਨੇ ਦਾ ਛੱਡ ਦਾਂ ਕੋਈ ਜਾਇਜ਼ ਆ ਮੁੱਲ ਬਾਈ?
ਇਹ ਵੀ ਦੇ ਦਾਂਗੇ 4,80,000 ਦਾ।
4,80,000 ਦਾ।
ਹਾਂਜੀ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਯਾਰ?
ਕੋਈ ਨਹੀਂ, 5,000 ਦਾ ਡਿਸਕਾਊਂਟ ਕਰਾਂਗੇ ਜ਼ਰੂਰ।
ਠੀਕ ਆ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਉਹ 740 ਤੇ ਇੱਥੇ ਧਰ ਲਾ।
19 ਮਾਡਲ 744।
ਸਵਰਾਜ 744 ਮਾਡਲ ਹੈਗਾ 19, ਡਿਮਾਂਡ ਹੈਗੀ ਹੈ ਬਾਈ ਦੀ 5 ਲੱਖ ਤੇ 25,000 ਰੁਪਏ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਈ ਸਾਰਾ ਓਰੀਜਨਲ A to Z ਜਮਾ।
ਠੀਕ ਹੈ ਬਾਈ। ਜੇ ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਇਹਦੇ ਪਿਛਲੇ ਰੇਡੀਅਲ ਹੈਗੇ, ਮੰਨ ਲਓ 80 85 ਪੈਸੇ ਟਾਇਰ ਹੈਗੇ ਆ, ਮੂਹਰਲੇ ਨਵੇਂ ਆ।
ਕਿਹੜੀ ਕੰਪਨੀ ਦੇ ਬਾਈ?
ਗੁੱਡੀਅਰ ਦੇ, ਮੂਹਰਲੇ ਫੋਲੋ ਦੇ।
ਠੀਕ ਹੈ ਬਾਈ। ਸਮਾਨ ਸਾਰੀ ਕੰਪਲੀਟ ਹੈ ਬਾਈ?
ਹਾਂ, ਸਮਾਨ ਸਾਰਾ ਮਿਲ ਜਾਊਗਾ।
ਠੀਕ ਹੈ ਬਾਈ। ਡਬਲ ਡਿਸਟ੍ਰੀਬਿਊਟਰ ਜੀ ਹੈ ਬਾਈ ਇਹ?
ਹਾਂ, ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਆ 19 ਦਾ।
ਠੀਕ ਹੈ ਬਾਈ, ਠੀਕ। ਇਹ ਵੀ ਹਰਿਆਣਾ ਨੰਬਰ ਹੀ ਹੈ ਬਾਈ?
ਹਾਂ, ਸਾਰੇ ਹਰਿਆਣਾ ਨੰਬਰ ਆ, ਪਹਿਲੇ ਨਾਂ ਦਾ ਟਰੈਕਟਰ ਹੈਗਾ।
ਠੀਕ ਹੈ ਬਾਈ। 50 50 ਡੀ ਕਿੰਨੇ ਦਾ ਸੀਗਾ ਜੀ?
ਉਹ ਵੀ ਪਹਿਲੇ ਨਾਂ ਦਾ ਹੈ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 48 ਹਾਰਸ ਪਾਵਰ।
48 ਹਾਰਸ ਪਾਵਰ, ਠੀਕ ਹੈ ਬਾਈ। ਡਿਮਾਂਡ ਤਾਂ ਤੂੰ ਇਹਦੀ ਰੱਖੀ ਬੇਟਾ 5 ਲੱਖ ਤੇ 25,000 ਰੁਪਏ ਡਿਮਾਂਡ। ਕੋਈ ਜਾਇਜ਼ ਜਿਹਾ ਮੁੱਲ ਦੱਸੀ ਯਾਰ, ਮੈਨੂੰ ਕਢਾਉਣ ਦੀ ਲੋੜ ਹੀ ਨਾ ਪਵੇ ਬਾਈ।
5 ਲੱਖ ਦਾ ਦੇ ਦਾਂਗੇ।
ਯਾਰ ਲੈ।
ਤੇ ਮੈਂ 5 5 ਕਹਿਣ ਲੱਗਿਆ ਸੀ ਫਿਰ 5 ਹੀ ਕਹਿਤਾ ਤੂੰ।
ਨਹੀਂ ਯਾਰ, ਆਹ ਇਹ ਨਾ ਕਰਿਆ ਕਰ ਗੁਰਵਿੰਦਰ।
ਨਹੀਂ, ਸਹੀ ਦੱਸਿਆ।
ਯਾਰ ਦੇਖ ਕੇ ਭਰਾ ਹੋਣਗੇ ਫਿਰ ਚੱਲ ਗਏ ਯਾਰ ਇੰਨੀ ਬੱਟੋ ਨਾ।
ਨਹੀਂ, ਉਹ ਜੋ ਛੋੜ ਛੱਪਾ ਹੀ ਹੈਗਾ, ਜਾਇਜ਼ ਹੀ ਦੱਸਤਾ ਪਹਿਲੇ।
4 ਲੱਖ 90 ਦਾ ਕਰਦੇ ਯਾਰ ਮੈਂ।
90 ਦਾ ਤਾਂ ਨਹੀਂ ਹੁੰਦਾ ਯਾਰ, 95 ਦਾ ਕਰ ਲਾਂਗੇ, 90 ਦਾ ਨਹੀਂ ਹੁੰਦਾ।
95 ਦਾ ਕਰਦੇ ਫਿਰ। ਇਹ ਤੋਂ ਬਾਅਦ ਮੈਸੀ 5245 ਮਾਡਲ ਹੈਗਾ 9, ਡਿਮਾਂਡ ਹੈਗੀ ਹੈ ਬਾਈ ਦੀ 2 ਲੱਖ ਤੇ 75,000 ਰੁਪਏ ਡਿਮਾਂਡ।
ਹਾਂ।
ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਇਹ ਮਗਰਾਟ ਇਹਦੇ ਪੇਂਟ ਹੈਗੇ, ਬਾਕੀ ਟਰੈਕਟਰ ਓਰੀਜਨਲ।
ਠੀਕ ਹੈ ਬਾਈ। ਇੰਜਨ ਤੇ ਬਾਡੀ ਲਾਈਨ ਓਰੀਜਨਲ ਆ ਬਾਈ?
ਹਾਂ।
ਜੇ ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ ਇਹਦੀ?
ਟਾਇਰ 90 ਤੋਂ 95 ਪੈਸੇ ਪਏ ਆ।
ਕਿਹੜੀ ਕੰਪਨੀ ਟਾਇਰ ਆ ਬਾਈ?
ਥੀਏਟਰ ਵਰਦਾਨ।
ਠੀਕ ਆ ਬਾਈ। ਵੇਟ ਲੋਹੇ ਦੇ ਰੱਖਿਆ ਬਾਈ?
ਆ ਲੋਹੇ ਦੇ।
ਠੀਕ ਆ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 54 ਪਾਵਰ ਤੇ ਡਬਲ ਕਲੱਚ ਹੈ।
ਡਬਲ ਕਲੱਚ, ਠੀਕ ਆ ਬਾਈ।
Simple steering.
ਠੀਕ ਆ ਬਾਈ। ਸਮਾਨ ਸਾਰੀ ਕੰਪਲੀਟ ਕਰ ਦੋਗੇ ਬਾਈ?
ਹਾਂ, ਸਮਾਨ ਹੈਗਾ ਬਈ, ਡੰਡਾ ਪੱਟੀ ਹੈਗਾ, ਛਤਰੀ ਲੱਗੀ ਹੈ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ 2 ਲੱਖ ਤੇ 75,000 ਦਾ ਆਪਣੀ ਡਿਮਾਂਡ ਆ।
ਹਾਂਜੀ।
ਕੋਈ ਜਾਇਜ਼ ਆ ਮੁੱਲ ਬਾਈ?
260 ਦਾ ਦੇ ਦਾਂਗੇ।
ਕੀ ਯਾਰ ਗੁਰਵਿੰਦਰ ਯਾਰ।
ਬਾਈ ਡਬਲ ਕਲੱਚ ਹੈ, 54 ਹਾਰਸ ਪਾਵਰ ਹੈ।
ਯਾਰ ਡਬਲ ਕਲੱਚ ਤਾਂ ਹੈਗਾ ਯਾਰ, ਹਾਰਸ ਪਾਵਰ ਵੀ ਮੰਨ ਲਈ ਗੱਲ।
54 ਹਾਰਸ ਪਾਵਰ, ਡਬਲ ਕਲੱਚ ਕੋਈ ਨਹੀਂ ਮਿਲਦਾ ਨਵੇਂ ਟਾਇਰਾਂ 'ਚ ਇੰਨੇ ਦਾ।
ਯਾਰ ਤੂੰ ਹੋਰ ਦੱਸ, ਤੂੰ ਖਿੱਚ ਕੇ ਲਾਣਾ ਰੇਟ ਯਾਰ ਤੂੰ ਬੜਾ।
ਖਿੱਚ ਕੇ ਹੀ ਦੱਸਿਆ।
ਨਾ ਯਾਰ ਗੁਰਵਿੰਦਰ।
ਹੋਰ ਫਿਰ ਤੂੰ ਦੱਸ ਦੇ। ਮੈਨੂੰ ਪਤਾ ਕਿੰਨੇ ਦਾ ਕਿ ਉਹਨੇ ਦਾ ਨਹੀਂ ਹੁੰਦਾ।
ਨਹੀਂ ਯਾਰ, ਤਾਂ ਵੀ ਖਿੱਚ ਕੇ ਲਾ ਮਾੜਾ ਰੇਟ।
275 ਤੋਂ 260 ਕਹਿਤਾ ਯਾਰ।
ਨਾ ਯਾਰ, 250 ਦਾ, 50 ਦਾ ਕਰ, ਢਾਈ ਦਾ।
ਆ 50 ਦਾ ਨਹੀਂ ਹੁੰਦਾ, 50 ਦਾ ਹੁੰਦਾ।
ਓਏ ਹੋ ਜੂ, ਹੋ ਜੂ ਗੁਰਵਿੰਦਰ।
ਚੱਲ ਕੋਈ ਨਹੀਂ, ਮੌਕੇ ਤੇ ਦੇਖਾਂਗੇ, ਕਰ ਲਾਂਗੇ।
ਕਰ ਦੇਗਾ ਢਾਈ ਦਾ? ਇਹ ਤੋਂ ਬਾਅਦ ਮਹਿੰਦਰਾ ਨੋਵੋ 605, ਇਹ ਮਾਡਲ ਹੈਗਾ 21, ਡਿਮਾਂਡ ਹੈਗੀ ਹੈ ਬਾਈ ਦੀ 6 ਲੱਖ ਤੇ 82,000 ਰੁਪਏ ਡਿਮਾਂਡ।
ਹਾਂਜੀ।
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਇਹ ਬਈ ਸਾਰੇ ਹੀ ਓਰੀਜਨਲ ਹੈਗਾ, ਨਾਲ ਦੇ ਟਾਇਰ ਹੈ ਤੇ 75 ਕੁ ਪੈਸੇ ਕਹਿੰਦੇ।
ਠੀਕ ਹੈ ਬਾਈ। ਕਿਹੜੀ ਕੰਪਨੀ ਦਾ ਟਾਇਰ ਆ ਬਾਈ?
MRF ਦੇ।
ਠੀਕ, ਕਿੰਨਾ ਟਾਈਮ ਚੱਲਿਆ ਬਾਈ ਇਹ?
ਇਹ 1300-1400 ਦੇ ਲਗਭਗ ਚੱਲਿਆ ਪਿਆ।
ਠੀਕ ਹੈ ਬਾਈ। ਸਮਾਨ ਸਾਰੀ ਕੰਪਲੀਟ ਆ ਬਾਈ?
ਆਹ ਸਮਾਨ ਕੰਪਲੀਟ। ਡੰਡਾ ਇਸ ਟਾਈਮ ਹੈ ਨਹੀਂ, ਡੰਡਾ ਮਿਲ ਜੂਗਾ।
ਠੀਕ ਹੈ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 57 ਹਾਰਸ ਪਾਵਰ ਹੈ, ਟੌਪ ਵਾਲਾ ਮਾਡਲ ਹੈਗਾ, ਚੇਂਜਰ ਵਾਲਾ ਗੇਅਰ ਆ।
57।
ਠੀਕ ਆ ਬਾਈ, ਠੀਕ ਆ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ
682 ਆ।
6,82,000। ਕੋਈ ਜਾਇਜ਼ ਆ ਮੁੱਲ ਬਾਈ ਇਹਦਾ?
ਇਹਦਾ ਜਾਇਜ਼ ਕਰ ਦਿੰਦੇ ਆ ਜੀ, ਕਿੰਨੇ ਦਾ ਕਰ ਦਈਏ?
ਖੁੱਲਾ ਸ਼ੂਟ ਕਰਦੇ ਯਾਰ, ਮੈਂ ਕਹਿਣਾ ਬੰਦਾ ਖੁਸ਼ ਹੋ ਜਾਏ ਯਾਰ।
6.5 ਦਾ ਦੇ ਦਾਂਗੇ।
ਠੀਕ ਆ ਬਾਈ। ਜੇ ਕੋਈ ਆਪਣਾ ਭਰਾ ਵੀਡੀਓ ਦੇਖ ਕੇ ਆਉਂਦਾ ਉਹਦੇ ਵਾਸਤੇ 5000 ਕਰ ਦੇਗਾ?
ਕੋਈ ਨਹੀਂ, ਕਰਾਂਗੇ ਮੌਕੇ ਤੇ, ਕਰ ਦਾਂਗੇ ਕੋਈ।
ਠੀਕ ਆ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲ
ਉਹ 744
ਸਵਰਾਜ 744 XT 22 model, ਇਹਦਾ ਡਿਮਾਂਡ ਬਾਈ ਕਿੰਨੀ ਆ?
XT 22 model, 6.5 ਲੱਖ 6 ਲੱਖ 48।
6,48,000 ਦਾ ਡਿਮਾਂਡ ਆ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਇਹਦਾ ਬਾਈ ਜਮਾ ਹੀ ਨਵਾਂ ਟਰੈਕਟਰ, ਜਮਾ ਹੀ ਇੱਕ ਨਟ ਨੂੰ ਵੀ ਰੰਗ ਨਹੀਂ ਲੱਗਿਆ।
ਠੀਕ ਹੈ ਬਾਈ,
ਤੁਹਾਨੂੰ ਦਿਖਾ ਦਿੰਦਾ ਨਾਲ ਦੇ ਟਾਇਰਾਂ ਦੇ ਪ੍ਰੋਜੈਕਟਰ ਦੀਂਦੇ ਹੈਗੇ। 730 ਘੰਟੇ ਓਰੀਜਨਲ ਚੱਲਿਆ ਹੋਇਆ, ਜਿੱਥੋਂ ਮਰਜ਼ੀ ਮੀਟਰ ਚੈੱਕ ਕਰਾ ਲਓ।
ਠੀਕ ਹੈ ਬਾਈ, ਕੰਪਨੀ ਰਿਕਾਰਡ ਹੈ।
ਹਾਂ, ਆਰਸੀ 23 ਦੀ ਹੈ ਜੀ, ਪਾਸਿੰਗ ਵੀ 23 ਦੇ ਹਿਸਾਬ ਨਾਲ ਹੈ। 10ਵੇਂ ਮਹੀਨੇ ਦਾ ਟਰੈਕਟਰ ਹੈ ਬਾਈ।
ਠੀਕ ਹੈ ਬਾਈ, ਠੀਕ ਹੈ। ਸਮਾਨ ਬਾਈ ਕੰਪਲੀਟ ਕਰ ਦੋਗੇ?
ਹਾਂ, ਟਾਪ ਲਿੰਕ ਹੈਗੇ ਇਸ ਟਾਈਮ ਮਿਲੂਗਾ।
ਠੀਕ ਹੈ ਬਾਈ। ਇਹ ਨੰਬਰ ਵੀ ਹਰਿਆਣੀ ਆ ਬਾਈ?
ਹਾਂ, ਨੰਬਰ ਹਰਿਆਣਾ ਪਹਿਲੇ।
ਪਹਿਲੇ ਨਾ। ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ, ਠੀਕ ਹੈ ਬਾਈ, 6,48,000 ਦਾ ਆਪਣੀ ਡਿਮਾਂਡ ਆ ਬਾਈ। ਕਿੰਨੇ ਛੱਡਦਾ ਕੋਈ ਜਾਇਜ਼ ਆ ਮੁੱਲ ਯਾਰ?
ਇਹ 6.15 ਦਾ ਦੇ ਦਾਂਗੇ।
ਨਹੀਂ ਯਾਰ, ਮੈਂ ਕਹਿਣਾ ਯਾਰ ਉਤਲੇ ਡਾਲਾ ਦਈਏ ਪੂਰੇ 6 ਦਾ ਨਾ ਕਰ ਦਈਏ।
ਤੇ ਛੇ ਦਾ ਤਾਂ ਫਿਰ ਮੌਕੇ ਤੇ ਔਖਾ ਹੋ ਜਾਂਦਾ।
ਨਹੀਂ ਹੁੰਦਾ ਔਖਾ ਯਾਰ ਮੌਕੇ ਤਾਂ।
ਕਰਨਾ ਹੀ ਹੈ ਛੇ ਦਾ।
ਠੀਕ ਹੈ ਬਾਈ,
ਉਹ 5-4 ਹਜ਼ਾਰ ਦਾ ਉਹਦਾ ਰੱਖਣਾ ਪੈਂਦਾ, ਮੌਕੇ ਤੇ ਵੀ ਕਰਨਾ ਪੈਂਦਾ।
ਹਾਂ
ਜੇ ਅੜ ਜਾਂਦੇ ਆ ਤਾਂ ਮੁੜ ਕੇ ਸੌਦਾ ਨਹੀਂ ਹੁੰਦਾ, ਫਿਰ ਅਗਲਾ ਆਉਂਦਾ ਨਹੀਂ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਇਹ ਤੋਂ ਬਾਅਦ ਬਾਈ ਆਪਣੇ
ਨਿਊ ਹਾਲੈਂਡ
ਨਿਊ ਹਾਲੈਂਡ 3630 13 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 4,72,000 ਦਾ ਡਿਮਾਂਡ।
13 ਮਾਡਲ,
ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਬਹੁਤ ਨਵਾਂ ਟਰੈਕਟਰ, ਸਾਰਾ ਓਰੀਜਨਲ ਆ।
ਠੀਕ ਹੈ ਬਾਈ, ਇਹ ਬਗੈਰ ਟਰਬੋ ਆਣਾ ਬਾਈ?
ਬਗੈਰ ਟਰਬੋ ਤੋਂ 50 HP ਵਾਲਾ।
ਠੀਕ ਹੈ ਬਾਈ। ਜੇ ਟਾਇਰਾਂ ਦੀ ਗੱਲ ਕਰੀਏ?
ਮਗਰਲੇ ਬਿਲਕੁਲ ਮੂਹਰਲੇ ਦੇ ਕੋਈ 65 ਤੋਂ 70 ਦੇ ਨੇ।
ਠੀਕ ਹੈ ਬਾਈ। ਸਮਾਨ ਸਾਰੀ ਕੰਪਲੀਟ ਕਰ ਦਾਂਗੇ ਬਾਈ?
ਹਾਂ ਬਈ, ਸਮਾਨ ਕੰਪਨੀ ਟਾਇਰਾਂ ਦੇ ਚੱਕਰ ਪਏ ਜਮਾਂ।
ਠੀਕ ਹੈ ਬਾਈ। ਅਪੋਲੋ, ਠੀਕ ਆ। ਹਾਂ ਬਾਈ। ਇਹ ਬਾਈ ਕਿੰਨੇ ਹਾਰਸ ਪਾਵਰ ਚ ਆਉਂਦਾ ਇਹ?
50 ਪਾਵਰ ਹਰਿਆਣੇ ਦਾ ਨੰਬਰ ਹੈ,
50। ਠੀਕ ਹੈ, ਠੀਕ ਹੈ ਬਾਈ।
ਆਏਗਾ ਨਗਦ ਕੈਸ਼।
ਜ਼ਿਆਦਾ ਆਪਾਂ ਨੰਬਰ ਹਰਿਆਣੇ ਲਾਉਣੇ ਆ ਬਾਈ?
ਹਾਂ, ਲਗਭਗ ਸਾਰੇ ਹਰਿਆਣਾ ਹੀ ਹੁੰਦਾ।
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਹੀ ਰੱਖਦੇ ਆ ਬਾਈ 6 ਲੱਖ ਤੇ 4,72,000 ਰੁਪਏ ਡਿਮਾਂਡ।
4 ਲੱਖ
ਕਿੰਨੇ ਕੁ ਛੱਡਦਾ ਕੋਈ ਜਾਇਜ਼ ਆ ਮੁੱਲ ਯਾਰ?
4.5 ਦਾ ਦੇਵਾਂਗੇ ਬਈ।
ਹੋਰ ਕੋਈ ਮਾਨਤਾ ਨਾ ਬਾਈ?
ਮਾਨ ਤਾਨ ਕਰਦੇ ਆਂ, ਕੋਈ ਨਹੀਂ, ਬਾਹਲਾ ਫਰਕ ਨਹੀਂ ਦਾ।
ਕਿੰਨੇ ਕਰਦੇ ਆ?
45 ਤੋਂ ਘੱਟ ਨਹੀਂ।
ਠੀਕ ਹੈ ਬਾਈ। ਜਿੰਨੇ ਬਈ ਆਪਾਂ ਟਰੈਕਟਰ ਦਾ ਉਹਦੇ ਵਿੱਚ ਪੁਰਾਣਾ ਟਰੈਕਟਰ ਕੱਢ ਲਾਂਗੇ ਬਾਈ?
ਹਾਂ, ਪੁਰਾਣਾ ਰੇਟ
ਠੀਕ ਹੈ ਬਾਈ। ਲੋਨ ਫਾਈਨੈਂਸ ਵੀ ਕਰਾ ਦਿੰਦੇ ਹੋ?
ਲੋਨ ਫਾਈਨੈਂਸ, ਹਾਂ, 13 ਮਾਡਲ ਰੋਤੇ ਵਾਲੇ ਤੇ ਕੋਈ।
ਠੀਕ ਹੈ ਬਾਈ। ਕੰਟੈਕਟ ਨੰਬਰ ਬਾਈ ਆਪਣਾ?
97295 77570।
ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।